ਸ਼ਲੋਕ ਮਹੱਲਾ ਤੀਜਾ। ਅੰਦਰ ਕਪਟ ਸਦਾ ਦੁਖ ਹੈ, ਮਨਮੁਖ ਧਿਆਨ ਨ ਲਾਗੈ। ਦੁਖ ਵਿੱਚ ਕਾਰ ਕਮਾਵਣੀ, ਦੁਖ ਵਰਤੈ ਦੁਖ ਆਗੈ।
ਜਿਹੜਾ ਅੰਦਰ ਕਪਟ ਹੈ, ਇਹੀ ਸਦਾ ਦੁੱਖ ਹੈ। ਦੁੱਖ ਦਾ ਕਾਰਨ ਸਾਡੇ ਅੰਦਰਲਾ ਕਪਟ ਹੈ। ਕਪਟ ਨੂੰ ਪੰਡਤ ਕੱਢਦਾ ਨਹੀਂ ਤੇ ਦੁੱਖ ਉਹਦਾ ਦੂਰ ਹੁੰਦਾ ਨਹੀਂ। ਕਪਟ ਨਹੀਂ ਕੋਈ ਵੀ ਕੱਢਦਾ ਅੰਦਰੋਂ, ਕਪਟ ਨੂੰ ਅੰਦਰ ਲੁਕੋ ਕੇ ਰੱਖਦੇ ਨੇ ਤੇ ਦੁੱਖ ਰਹਿੰਦਾ ਹੀ ਹੈ ਨਾਲ ਕਪਟ ਦੇ।
ਹਾਂਜੀ।
ਮਨਮੁਖ ਧਿਆਨ ਨਾ ਲਾਗੈ, ਮਨਮੁਖ ਦਾ ਧਿਆਨ ਇਸ ਗੱਲ ਵੱਲ ਨਹੀਂ ਲੱਗਿਆ ਕਿ ਜਿਹੜਾ ਕਪਟ ਹੈ ਇਹੀ ਦੁੱਖ ਹੈ। ਉਹਦਾ ਧਿਆਨ ਚ ਨਹੀਂ ਆਈ ਗੱਲ ਇਹ। ਜਦੋਂ ਧਿਆਨ ਚ ਆ ਗਈ ਸ਼ਾਇਦ ਕੱਢ ਦਵੇ ਉਹ ਵੀ। ਤੇਰਾ ਕਪਟ ਦੁੱਖ ਹੈ, ਤੈਂ ਕਪਟ ਅੰਦਰ ਰੱਖਿਆ ਦੁੱਖ ਰਹੂਗਾ ਹੀ। ਇਸ ਕਰਕੇ ਉਹਦਾ ਧਿਆਨ ਨਹੀਂ ਲੱਗਦਾ ਹੈ, ਸ਼ਬਦ ਵਿਚਾਰ ਵਿੱਚ ਧਿਆਨ ਨਹੀਂ ਲੱਗਦਾ ਹੈ। ਹਾਂਜੀ,
ਦੁਖ ਵਿੱਚ ਕਾਰ ਕਮਾਵਣੀ, ਦੁਖ ਵਰਤੈ ਦੁਖ ਆਗੈ।
ਦੁੱਖ ਦੇ ਵਿੱਚ ਕਾਰ ਕਮਾਉਂਦਾ, ਜੋ ਕੁਝ ਕਰਦਾ ਸ਼ਬਦ ਵਿਚਾਰ ਕਰਦਾ, ਦੁੱਖ 'ਚ ਕਰਦਾ, ਜੋ ਕੁਝ ਕਰਦਾ ਦੁੱਖ ਦੇ ਅੰਦਰ ਅੰਦਰ ਕਰਦਾ। ਦੁੱਖ ਵਿੱਚ ਕਾਰ ਕਮਾਵਣੀ, ਦੁੱਖ ਵਰਤੈ, ਦੁੱਖਾਂ ਦੇ ਵਿੱਚ ਵਰਤਦਾ ਰਹਿੰਦਾ, ਦੁੱਖ ਅੱਗੇ ਅੱਗੇ ਵਾਸਤੇ ਵੀ ਦੁੱਖੇ ਖੜਾ, ਪਰ ਦੁੱਖਾਂ ਦੀ ਉਖੜੀ 'ਚ ਕੁੱਟਿਆ ਜਾਂਦਾ ਰਹਿੰਦਾ। ਉਖੜੀ ਜਿਹੜੀ ਜਿਹਦੇ ਛੜਾਂ ਪੈਂਦੀਆਂ ਆਲੇ ਦੁਆਲੇ ਦੁੱਖੇ ਪਾਏ ਹੋਏ ਨੇ ਇਹਦੇ। ਹਾਂਜੀ,
ਕਰਮੀ ਸਤਿਗੁਰ ਭੇਟੀਐ, ਤਾਂ ਸਚ ਨਾਮ ਲਿਵ ਲਾਗੈ। Nanak ਸਹਜੇ ਸੁਖ ਹੋਏ, ਅੰਦਰੋਂ ਭਰਮ ਭਉ ਭਾਗੈ।
ਜੇ ਕਿਰਪਾ ਹੋ ਜਾਏ ਪਰਮੇਸ਼ਰ ਦੀ, ਸਤਿਗੁਰ ਮਿਲ ਜਵੇ ਕੋਈ, ਸਤਿਗੁਰ ਭੇਟ ਲਈਏ, ਤਾਂ ਸੱਚ ਨਾਮ ਲਿਵ ਲਾਗੈ, ਫਿਰ ਸੱਚ ਨਾਮ ਦੇ ਨਾਲ ਸੁਰਤ ਜੁੜਦੀ ਹੈ ਜੀ। Nanak ਸਹਿਜੇ ਸੁਖ ਹੋਏ, Nanak ਕਹਿੰਦਾ ਫਿਰ ਮਨ ਟਿਕ ਵੀ ਜਾਂਦਾ, ਸਹਿਜ ਅਵਸਥਾ ਵਿੱਚ ਵੀ ਹੋ ਜਾਂਦਾ, ਫਿਰ ਇਹਦੀ ਅੱਖ ਵੀ ਖੁੱਲ ਜਾਂਦੀ ਹੈ, ਜਾਗ ਵੀ ਆਉਂਦਾ। ਫਿਰ ਉਹ ਮੇਰੀ ਗਲਤੀ ਨਾਲੇ ਦੁੱਖ ਸੀ, ਗਲਤੀ ਤਾਂ ਮੇਰੀ ਹੀ ਸੀ, ਦੁੱਖਾਂ ਦਾ ਕਾਰਨ ਤਾਂ ਮੇਰੀ ਗਲਤੀ ਸੀ, ਮੇਰੀ ਸੋਚ ਇਹ ਦੁੱਖ ਪੈਦਾ ਕਰਦੀ ਸੀ। ਅੰਦਰੋਂ ਭਰਮ ਭਉ ਭਾਗੈ, ਅੰਦਰੋਂ ਭਰਮ ਔਰ ਭਉ ਫਿਰ ਚਲੇ ਜਾਂਦੇ ਨੇ, ਦੂਰ ਹੋ ਜਾਂਦੇ ਨੇ।
ਠੀਕ ਹੈ ਜੀ। ਸਹਜੇ ਸੁਖ ਹੋਏ ਤੋਂ ਕੀ ਭਾਵ ਹੈ ਜੀ?
ਜਦ ਟਿਕ ਜਾਂਦਾ ਮਨ ਸੁਖ ਹੋ ਜਾਂਦਾ,
ਜਾਗਰਤ ਅਵਸਥਾ ਵਿੱਚ ਹੈ ਜੀ।
ਸਮਝ ਆ ਜਾਂਦੀ ਹੈ ਕਿ ਮੈਂ ਵਿਕਾਰਾਂ ਨੂੰ ਅੰਦਰੋਂ ਕੱਢਾਂ, ਕਪਟ ਦੀ ਗੰਢ ਖੋਲਦਾ ਤਾਂ ਸੁਖ ਹੋਊਗਾ। ਇਹ ਸਮਝ ਆਉਣੀ ਜਾਗਰਤ ਅਵਸਥਾ। ਹਾਂਜੀ,
ਮਹੱਲਾ ਤੀਜਾ। ਗੁਰਮੁਖ ਸਦਾ ਹਰ ਰੰਗ ਹੈ, ਹਰ ਕਾ ਨਾਉ ਮਨ ਭਾਇਆ। ਗੁਰਮੁਖ ਵੇਖਣ ਬੋਲਣਾ, ਨਾਮ ਜਪਤ ਸੁਖ ਪਾਇਆ।
ਗੁਰਮੁਖ ਸਦਾ ਹਰ ਰੰਗ ਹੈ। ਗੁਰਮੁਖ ਕੀ ਹੈ? ਉਹ ਤਾਂ ਹਰ ਦਾ ਰੰਗ ਹੀ ਗੁਰਮੁਖ ਹੈ। ਹਰ ਕਾ ਜਸ ਚੰਗਾ ਲੱਗਦਾ, ਹਰ ਦੇ ਰੰਗ ਵਿੱਚ ਰੰਗਿਆ ਹੋਇਆ। ਗੁਰਮੁਖ ਵੇਖਣ ਬੋਲਣ ਨਾਮ ਜਪਤ ਸੁਖ ਪਾਇਆ। ਗੁਰਮੁਖ ਨੇ ਕੀ ਕੀਤਾ? ਵੇਖਣ ਵਿੱਚ, ਬੋਲਣ ਵਿੱਚ, ਨਾਮ ਜਪਣ ਵਿੱਚ ਸੁਖੇ ਸੁਖ ਪਾਇਆ। ਜੋ ਬੋਲਦਾ ਹੈ, ਜੋ ਜਪਦਾ ਹੈ, ਜੋ ਦੇਖਦਾ ਹੈ, ਉਹ ਚੋਂ ਸੁਖੇ ਸੁਖ ਮਿਲਦਾ। ਦੇਖਣ ਨੂੰ ਮਤਲਬ ਤੇ ਸਮਝਦਾ। ਹਾਂਜੀ।
Nanak ਗੁਰਮੁਖੀ ਗਿਆਨ ਪ੍ਰਗਾਸਿਆ, ਤਿਮਰ ਅਗਿਆਨ ਅੰਧੇਰ ਚੁਕਾਇਆ।
Nanak ਕਹਿੰਦਾ ਗੁਰਮੁਖੀ ਬੁੱਧੀ ਨੂੰ ਗਿਆਨ ਦਾ ਜਦੋਂ ਪ੍ਰਗਾਸ ਹੋਇਆ, ਗਿਆਨ ਦਾ ਚਾਨਣ ਮਿਲਿਆ, ਉਹਦੇ ਤਿਮਰ ਅਗਿਆਨ ਸੀ ਨਾ, ਅੰਧੇਰਾ ਚੁੱਕਿਆ, ਖਤਮ ਹੋ ਗਿਆ।
ਠੀਕ ਹੈ ਜੀ, ਹੋਇਆ ਗਿਆਨ ਕਰਕੇ ਹੈ ਜੀ, Nanak ਗੁਰਮੁਖ ਗਿਆਨ ਪ੍ਰਗਾਸਿਆ।
ਹਾਂਜੀ ਹਾਂਜੀ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਜਲ ਪਿਆ, ਅੰਧੇਰਾ ਦੂਰ ਹੋ ਗਿਆ।
ਤੇ ਤਿਮਰ ਤੋਂ ਕੀ ਭਾਵ ਬਣਦਾ ਜੀ?
ਤਿਮਰ ਹੁੰਦਾ ਜਿਹੜੇ ਨਿੰਦਕ ਹੁੰਦੇ ਨੇ ਨਾ, ਕਾਇਰ ਹੁੰਦੇ ਨੇ, ਦੁਸ਼ਟ ਹੁੰਦੇ ਨੇ, ਉਹਨਾਂ ਦਾ ਅੰਧੇਰਾ ਪੈਦਾ ਕੀਤਾ ਹੋਇਆ ਤਿਮਰ ਅੰਧੇਰਾ ਹੁੰਦਾ, ਜਾਣ ਬੁੱਝ ਕੇ ਅੰਧੇਰਾ ਪੈਦਾ ਕੀਤਾ।
ਠੀਕ ਹੈ ਜੀ।
ਹਾਂਜੀ।
ਮਹੱਲਾ ਤੀਜਾ। ਮਨਮੁਖ ਮੈਲੇ ਮਰੈ ਗਵਾਰ, ਗੁਰਮੁਖ ਨਿਰਮਲ ਹਰ ਰਾਖਿਆ ਉਰ ਧਾਰ।
ਮਨਮੁਖੀ ਮੈਲੇ ਹੁੰਦੇ ਨੇ, ਗਵਾਰ ਹੁੰਦੇ ਨੇ, ਉਹਨਾਂ ਦਾ ਤਾਂ ਮਰਨਾ ਹੀ ਹੈ, ਮਰਦੇ ਜੰਮਦੇ ਰਹਿੰਦੇ ਨੇ, ਮਲੀਨਤਾ ਕਰਕੇ ਮਰਦੇ ਜੰਮਦੇ ਰਹਿੰਦੇ ਨੇ। ਉਹਦੇ ਮੁਕਾਬਲੇ ਜਿਹੜੇ ਗੁਰਮੁਖ ਨੇ ਉਹ ਐਸਾ ਕੰਮ ਨਹੀਂ ਕਰਦੇ, ਉਹ ਉਰਤਾ ਹਿਰਦੇ ਵਿੱਚ ਨਾਮ ਧਾਰਨ ਕਰਕੇ ਰੱਖਦੇ ਨੇ। ਹਾਂਜੀ।
ਭਣਤ Nanak ਸੁਣੋ ਜਨ ਭਾਈ, ਸਤਿਗੁਰ ਸੇਵਿਓ ਹਉਮੈ ਮਲ ਜਾਈ।
Nanak ਕਹਿੰਦਾ ਸੁਣੋ ਜਨ ਭਾਈ, ਸਤਿਗੁਰ ਸੇਵਿਓ ਹਉਮੈ ਮਲ ਜਾਈ। ਸਤਿਗੁਰ ਦੀ ਸੇਵਾ ਤੋਂ ਹਉਮੈ ਮਲ ਚਲੀ ਜਾਂਦੀ, ਸ਼ਬਦ ਵਿਚਾਰ ਤੋਂ, ਗੁਰ ਸ਼ਬਦ ਵਿਚਾਰ ਤੋਂ ਹਉਮੈ ਦੀ ਮਲ ਚਲੀ ਜਾਂਦੀ। ਹਾਂਜੀ।
ਅੰਦਰ ਸੰਸਾ ਦੁਖ ਵਿਆਪੇ, ਸਿਰ ਧੰਦਾ ਨਿਤ ਮਾਰ। ਦੂਜੇ ਪਾਏ ਸੂਤੇ ਕਬਹੂ ਨ ਜਾਗੈ, ਮਾਇਆ ਮੋਹ ਪਿਆਰ।
ਅੰਦਰ ਸੰਸਾ, ਅੰਦਰ ਉਹਨਾਂ ਦੇ ਸੰਸਾ ਸ਼ੰਕਾਵਾਂ ਰਹਿੰਦੀਆਂ ਨੇ, ਚਿੰਤਾਵਾਂ ਰਹਿੰਦੀਆਂ ਨੇ, ਦੁੱਖ ਵਿਆਪੇ, ਦੁੱਖ ਵਿਆਪਦਾ ਰਹਿੰਦਾ, ਵੱਧਦਾ ਰਹਿੰਦਾ। ਸਿਰ ਧੰਦਾ ਨਿਤ ਮਾਰ, ਧੰਦਾ ਕਰਦੇ ਰਹਿੰਦੇ ਨੇ, ਨਿਤ ਸਿਰ ਤੇ ਮਾਰ ਪੈਂਦੀ ਰਹਿੰਦੀ ਹੈ, ਬੋਝ ਪੈਂਦਾ ਰਹਿੰਦਾ ਸਿਰ ਤੇ। ਦੂਜੇ ਪਾਏ ਸੁੱਤੇ ਕਬ ਹੋਣਾ ਜਾਗਣ, ਦੂਜੇ ਪਾਏ ਸੁੱਤੇ ਨੇ, ਮਾਇਆ ਦੀ ਕਮਾਈ 'ਚ ਸੁੱਤੇ ਪਏ ਨੇ।
ਸੁਪਨੇ 'ਚ ਮਾਇਆ ਦੀ ਕਮਾਈ ਕਰ ਰਹੇ ਨੇ, ਜਾਗਦੇ ਕਦੇ ਵੀ ਨਹੀਂ। ਮਾਇਆ ਮੋਹ ਪਿਆਰ, ਮਾਇਆ ਦੇ ਮੋਹ ਨਾਲੇ ਪਿਆਰ ਹੈ। ਮਾਇਆ ਦੇ ਮੋਹ ਦੇ ਪਿਆਰ ਕਰਕੇ ਉਸੇ ਦੀ ਕਮਾਈ ਕਰਦੇ ਨੇ, ਸੁੱਤੇ ਪਏ ਨੇ, ਜਾਗਦੇ ਹੀ ਨਹੀਂ। ਕਦੇ ਨਹੀਂ ਜਾਗੇ ਵੀ ਨਾਮ ਦੀ ਕਮਾਈ ਕਰੀਏ। ਹਾਂਜੀ।
ਨਾਮ ਨਾ ਚੇਤੈ, ਸ਼ਬਦ ਨਾ ਵਿਚਾਰੈ, ਇਹ ਮਨਮੁਖ ਕਾ ਵਿਚਾਰ। ਹਰ ਨਾਮ ਨਾ ਭਾਇਆ, ਬਿਰਥਾ ਜਨਮ ਗਵਾਇਆ, Nanak ਜਮ ਮਾਰ ਕਰੇ ਖੁਆਰ।
ਨਾਮ ਨਾਲ ਚੇਤਨ, ਨਾਮ ਨਾਲ ਚੇਤਨ ਨਹੀਂ ਹੁੰਦੇ, ਨਾਮ ਸੁਣਦੇ ਵੀ ਨੇ, ਉਹਨੂੰ ਮੰਨਦੇ ਨਹੀਂ, ਚੇਤਨ ਹੁੰਦੇ ਨਹੀਂ, ਜਾਗਦੇ ਹੀ ਨਹੀਂ, ਸਮਝਦੇ ਹੀ ਨਹੀਂ। ਸ਼ਬਦ ਨਾ ਕਰੇ ਵਿਚਾਰ, ਸ਼ਬਦ ਦੀ ਵਿਚਾਰੇ ਨਹੀਂ ਕਰਦੇ। ਇਹ ਮਨਮੁਖ ਕਾ ਵਿਚਾਰ, ਵਿਚਾਰ ਹੀ ਇਹ ਮਨਮੁਖ ਕਾ ਵਿਚਾਰ, ਇਹ ਮਨਮੁਖਾਂ ਦਾ ਵਿਚਾਰ ਹੈ, ਇਹ ਕੰਮ ਨਹੀਂ ਕਰਦੇ। ਹਰ ਨਾਮ ਨਾ ਭਾਇਆ ਬਿਰਥਾ ਜਨਮ ਗਵਾਇਆ। ਹਰ ਨਾਮ ਉਹਨਾਂ ਨੂੰ ਚੰਗਾ ਲੱਗਿਆ, ਸਾਰਾ ਜਨਮ ਵਿਅਰਥੇ ਚਲਾ ਗਿਆ ਉਹਨਾਂ ਦਾ। ਨਾਮ ਉਹਨਾਂ ਨੂੰ ਕੌੜਾ ਹੀ ਲੱਗਿਆ, ਸੱਚ ਉਹਨਾਂ ਨੂੰ ਕੌੜਾ ਹੀ ਲੱਗਿਆ, ਮਿੱਠਾ ਲੱਗਿਆ ਹੀ ਨਹੀਂ, ਸਾਰਾ ਜਨਮ ਐਵੇਂ ਚਲਾ ਗਿਆ। Nanak ਜਮ ਮਾਰ ਕਰੇ ਖੁਆਰ। ਹੁਣ ਉਹਨਾਂ ਨੂੰ ਜਮ ਨੇ ਮਾਰ ਕੇ ਖੁਆਰ ਕਰਨਾ, ਖੁਆਰੀ ਕਰਨੀ ਹੈ, ਜਮ ਨੇ ਮਾਰ ਦੇਣਾ, ਖੁਆਰ ਹੋਣਾ ਹੁਣ ਉਹਨਾਂ ਨੇ। ਸਮਾਂ ਆ ਗਿਆ ਹੁਣ ਉਹਨਾਂ ਦੇ ਮਰਨ ਦਾ, ਖੁਆਰ ਹੋਣ ਦਾ। ਹਾਂਜੀ।
ਪੌੜੀ। ਜਿਸ ਨੂੰ ਹਰ ਭਗਤੀ ਸੱਚ ਬਖਸ਼ੀਆਂ, ਸੋ ਸੱਚਾ ਸ਼ਾਹ।
ਜਿਹਨੂੰ ਹਰ ਦੀ ਭਗਤੀ ਦਾ ਸੱਚ ਬਖਸ਼ਿਆ, ਜਿਹਨੂੰ ਹਰ ਦੀ ਭਗਤੀ ਚੋਂ ਸੱਚ ਲੱਭ ਗਿਆ, ਮਿਲ ਗਿਆ, ਬਖਸ਼ਿਸ਼ ਹੋ ਗਈ, ਉਹ ਸੱਚਾ ਸ਼ਾਹ ਹੈ। ਉਹਦੇ ਕੋਲੋਂ ਫਿਰ ਪੁੱਛਦੇ ਨੇ ਲੋਕ ਆ ਕੇ, ਉਹ ਦਿੰਦਾ ਸੱਚ, ਉਹ ਦੱਸਦਾ ਸੱਚ, ਉਹ ਸ਼ਾਹ ਤਾਂ ਹੈ, ਕੁਝ ਦੇਣ ਜੋਗਾ ਹੈ, ਉਹ ਸੱਚਾ ਸ਼ਾਹ।
ਤਿਸ ਕੀ ਮੁਹਤਾਜੀ ਲੋਕ ਕੱਢਦਾ, ਔਰਤ ਹੱਟ ਨਾ ਵਥ ਨਾ ਵੇਸਾ।
ਉਹਦੀ ਮੁਹਤਾਜੀ ਕਰਦੇ ਨੇ ਲੋਕ, ਉਹਦੇ ਕੋਲ ਜਾਂਦੇ ਨੇ, ਉਹ ਤੇ ਪੁੱਛਦੇ ਨੇ ਵੀ ਭਾਈ ਤੂੰ ਦੱਸ, ਹੋਰ ਕੋਲ ਕਿਸੇ ਕੋਲ ਕੀ ਹੱਥ ਪਸਾਰ ਲੈਣੇ, ਕਿਸੇ ਨੇ ਜਾ ਕੇ ਜਾਂ ਕਿਸੇ ਕੋਲ ਹੈ ਹੀ ਨਹੀਂ ਕੁਝ, ਹੋਰ ਕਿਸੇ ਨੂੰ ਕੋਈ ਨਹੀਂ ਪੁੱਛਦਾ, ਨਾ ਕਿਸੇ ਮੂਹਰੇ ਕੋਈ ਹੱਥ ਟਲਦਾ ਹੈ। ਉਹ ਸ਼ਾਹ ਅੱਗੇ ਜਾਂਦੇ ਨੇ, ਉਹੀ ਸੱਚਾ ਸ਼ਾਹ ਹੈ। ਜਿਵੇਂ Guru ਘਰੇ ਜਾਂਦੇ ਸੀ, ਡੁਪਲੀਕੇਟ ਭਾਵੇਂ ਬਣੇ ਬੈਠੇ ਸੀ, Guru ਅਮਰਦਾਸ ਦੇ ਵੇਲੇ ਵੀ, Guru ਰਾਮਦਾਸ ਦੇ ਵੇਲੇ ਵੀ ਉਹਨਾਂ ਦੇ ਭਰਾਏ ਬਣ ਗਏ ਸੀ, ਉੱਥੇ ਕੋਈ ਨਹੀਂ ਜਾਂਦੀ ਸੀ ਸੰਗਤ, ਸੰਗਤ ਨਹੀਂ ਤਿਆਗਤੇ ਉਹ, ਥਾਈ ਨਹੀਂ ਸੀ ਕੁਝ ਕੋਲ ਜਾਂਦੇ ਕੀ ਕਰਨ।
ਠੀਕ ਹੈ ਜੀ। ਵਿਸਾਹ ਦਾ ਕੀ ਭਾਵ ਬਣਦਾ ਜੀ? ਹੱਥ ਨਾ ਵਥ ਨਾ ਵੇਸਾ।
ਵਥ ਸੌਦਾ, ਵਿਸਾਹ ਖਰੀਦਦਾਰ।
ਅੱਛਾ।
ਨਾ ਕੋਈ ਖਰੀਦਣ ਵਾਲਾ ਸੀ, ਨਾ ਕੋਈ ਵਸਤੂ ਸੀ। ਹਾਂਜੀ।
ਭਗਤ ਜਨਾਂ ਕੋ ਸਨਮੁਖ ਹੋਵੈ, ਸੋ ਹਰ ਰਾਸ ਲਏ, ਵੇਮੁਖ ਭਸ ਪਾਹ।
Bhagat ਜਨਾਂ ਦੇ ਤਾਂ ਸਨਮੁਖ ਹੋ ਜਾਂਦਾ ਸੱਚ, ਉਹਨਾਂ ਦੇ ਤਾਂ ਪ੍ਰਤੱਖ ਹੋ ਜਾਂਦਾ ਨਾਮ, ਸਨਮੁਖ ਹੋਵੇ। ਔਰ ਜਿਹੜੇ ਮਨਮੁਖ ਹੁੰਦੇ ਨੇ ਉਹਨਾਂ ਨੂੰ ਕੀ ਮਿਲਣਾ? ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ, ਉਹਨਾਂ ਦੇ ਸਮਝ ਨਹੀਂ ਆਉਂਦਾ।
ਸੋ ਹਰ ਰਾਸ ਲਏ ਬੇਮੁਖ ਭਸ ਪਾਹ।
ਆਓ ਪਾਸ ਪਰ ਉਹ ਇਕੱਠੀ ਕਰ ਲੈਂਦੇ ਨੇ, ਸੁਆਹ ਇਕੱਠੀ ਕਰ ਲੈਂਦੇ ਨੇ, ਦਾਣੇ ਦਾਣੇ ਕੋਈ ਚੁਗ ਲੈਂਦਾ, ਪਰਾਲੀ ਜਿਹੜੀ ਪਾਸ ਹੁੰਦੀ ਉਹ ਚੁਗ ਲੈਂਦੇ ਨੇ। ਉਹ ਕਹਾਣੀਆਂ ਬਣਾ ਲੈਂਦੇ ਨੇ, ਸਾਖੀਆਂ ਝੂਠੀਆਂ, ਬੇਮੁਖ ਝੂਠੀਆਂ ਸਾਖੀਆਂ ਦਾ ਸਹਾਰਾ ਲੈਂਦੇ ਨੇ। ਗੁਰਮੁਖ ਤਤ ਗਿਆਨ ਦਾ ਸਹਾਰਾ ਲੈਂਦੇ ਨੇ, ਤਤ ਗਿਆਨ ਦੀ ਗੱਲ ਕਰਦੇ ਨੇ, ਬ੍ਰਹਮ ਵਿਚਾਰ ਦੀ ਗੱਲ ਕਰਦੇ ਨੇ। ਉਹ ਝੂਠੀਆਂ ਸਾਖੀਆਂ ਬਣਾ ਲੈਂਦੇ ਨੇ। ਨਾਮਦੇਵ ਨੇ ਜੀ ਦੁੱਧ ਪਿਲਾਇਆ, ਮੰਦਰ ਫਿਰ ਗਿਆ, ਉਹ ਹੋ ਗਿਆ, ਧਰੂ ਭਗਤ ਬੈਠਾ ਰਿਹਾ, ਧੰਨਾ ਬੈਠਾ ਰਿਹਾ, ਤੂੰ ਰੋਟੀ ਖਾਏਗਾ ਤਾਂ ਖਾਊਂਗਾ, ਉਹਨੇ ਖਾ ਲਈ, ਹੱਸ ਪਿਆ। ਆਏ ਸਾਖੀਆਂ ਨੇ ਉਹਨਾਂ ਕੋਲ, ਹੋਰ ਕੁਝ ਨਹੀਂ ਹੈ। ਹਾਂਜੀ,
ਹਰ ਕੇ ਨਾਮ ਕੇ ਵਾਪਾਰੀ ਹਰ ਭਗਤ ਹੈ, ਜਮ ਜਾਗਾਤੀ ਤਿਨਾ ਨੇੜ ਨਾ ਜਾ।
ਹਰ ਕੇ ਨਾਮ ਕੇ ਵਪਾਰੀ ਤਾਂ ਹਰ ਭਗਤ ਹੁੰਦੇ ਨੇ। ਹਰ ਭਗਤ, ਹਰ ਕੇ ਭਗਤ ਨੇ, ਉਹ ਹਰ ਕਾ ਨਾਮ ਦਾ ਵਪਾਰ ਉਹੀ ਕਰਦੇ ਨੇ। ਉਹਨਾਂ ਨੂੰ ਪਰ ਕੋਈ ਜੁਗਾਤ ਨਹੀਂ ਲੱਗਦੀ ਹੈ, ਕੋਈ ਟੈਕਸ ਨਹੀਂ ਲੈ ਸਕਦਾ ਉਹਨਾਂ ਤੇ, ਕੋਈ ਟੈਕਸ ਲੱਗਦਾ ਹੀ ਨਹੀਂ ਹੈ ਉਹ ਚੀਜ਼ ਤੇ। ਉਹ ਇਸ ਕਰਕੇ ਬੇਪਰਵਾਹ ਨੇ ਉਹ, ਉਹਨਾਂ ਦੀ ਪੁੱਛ ਪ੍ਰਤੀਤ ਕੋਈ ਨਹੀਂ ਕਰਦਾ। ਦੂਏ ਸੌਦਿਆਂ ਨੂੰ ਤਾਂ ਜਿਹੜਾ ਧਨ ਮਾਲ ਇਕੱਠਾ ਕਰਦੇ ਨੇ, ਸਭ ਨੂੰ ਟੈਕਸ ਲੱਗਦਾ, ਚੜਾਵੇ ਜਿੰਨੇ ਚੜ੍ਹਦੇ ਨੇ ਇਹਨੂੰ ਟੈਕਸ ਲੱਗਦਾ, ਜਗਾਤ ਲੱਗਦੀ ਹੈ। ਨਾਮ ਨੂੰ ਨਹੀਂ ਜਗਾਤ ਲੱਗਦੀ। ਹਾਂਜੀ,
ਜਨ Nanak ਹਰ ਨਾਮ ਧਨ ਲੱਦਿਆ ਸਦਾ ਵੇ ਪਰਵਾਹ।
ਜਾਂ Nanak ਕਹਿੰਦਾ ਜਿਹਨੇ ਨਾਮ ਧਨ ਲੱਦਿਆ ਸਦਾ ਬੇਪਰਵਾਹ ਹੋ। ਜਿਹਦੇ ਸੌਦਾ ਹੀ ਖੇਪ ਨਾਮ ਧਨ ਦੀ ਹੈ, ਉਹਨੂੰ ਪਰਵਾਹ ਕਿਹਦੀ ਹੈ? ਉਹ ਨਾ ਕਿਸੇ ਨੂੰ ਦਿਖੇ, ਉਹ ਨਾਮ ਧਨ ਕਿਹੜਾ ਕਿਸੇ ਨੂੰ ਦੀਂਦਾ ਹੈ ਟੈਕਸ ਲੈਣ ਵਾਲੇ ਨੂੰ, ਉਹ ਤਾਂ ਬੇਪਰਵਾਹ ਹੋਇਆ ਫਿਰਦਾ।
ਠੀਕ ਹੈ ਜੀ। ਇੱਥੇ ਸੱਤਵੀਂ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।